ਸੰਦੀਪ, ਕੀ ਕਰਨ ਡਈ ਪੁੱਤ?
ਕੁਛ ਨਹੀਂ ਮੰਮੀ, ਮੈਂ ਨਾ ਕਾਪੀ ਪਤਾ ਨਹੀਂ ਕਿੱਥੇ ਰੱਖ ਬੈਠੀ ਆ ਬੈਂਕ ਦੀ।
ਆ ਰੱਖ ਫਿਰ, ਮੈਂ ਵੀ ਪੈਨਸ਼ਨ ਲੈਣਾ ਤੇ ਤੂੰ ਵੀ ਆਖਣੀ ਹੈ ਮੇਰੇ ਬੈਂਕ 'ਚ ਕੰਮ ਹੈ ਤੇ ਚੱਲੀਏ, ਜਿਹੜਾ ਕੰਮ ਕਰਨਾ ਕਰਿਆ।
ਅੱਛਾ, ਫਿਰ ਤੁਸੀਂ ਅੱਜ ਹੀ ਜਾਣਾ? ਆ ਗਈ ਪੈਨਸ਼ਨ?
ਆਹੋ ਆਹੋ, ਆ ਗਈ ਹੈ।
ਚਲੋ ਫਿਰ ਮੈਂ ਆ ਗਈ ਕਾਪੀ ਲੈ ਕੇ।
ਆ ਜਾਓ।
ਚਲੋ ਤੁਸੀਂ।
ਕੀ ਕਰਨ ਦੇ ਕਾਂ ਜਾਣੀ ਤੁਸੀਂ? ਸ਼ੋ ਸ਼ੋ, ਪੀਲਾ ਪੀਲਾ, ਤੂੰ ਨਹੀਂ ਪੀਣਾ? ਪੀਲਾ ਪੀਲਾ। ਇੱਕ ਤਾਂ ਮੈਨੂੰ ਘਰ ਦੇ ਗੋਹੇ 'ਚ ਹੀ ਵਾੜ ਛੱਡਦੇ ਆ। ਪੀਲਾ ਫਿਰ ਉਹਨਾਂ ਤੱਕ ਮੈਂ ਗੋਹਾ ਸੁੱਟ ਲਾਂ। ਨਹੀਂ ਨਖਰੇ ਜੇ ਨਾ ਕਰ, ਮੈਂ ਸਬਜ਼ੀ ਸੁਬਜ਼ੀ ਵੀ ਬਣਾਉਣੀ ਆ। ਪੀਲਾ ਪੀਲਾ, ਛੇਤੀ ਕਰ ਲਾ।
ਅਮਨ, ਅਸੀਂ ਚੱਲੀਏ ਬੈਂਕ ਵਿੱਚ।
ਹੈਂ ਮੰਮੀ, ਬੈਂਕ ਚਲੇ?
ਆਹੋ, ਕੰਮ ਹੈ ਥੋੜਾ, ਮੈਂ ਪੈਨਸ਼ਨ ਲਿਆਉਣੀ ਹੈ ਤੇ ਉਹਨੇ ਵੀ
ਮੈਂ ਗੋਹਾ ਸੁੱਟ ਲਾਂ ਮਾੜਾ ਜਿਹਾ ਤੇ ਫਿਰ ਮੈਂ ਤਿਆਰ ਹੋ ਲਾਂ।
ਤੂੰ ਕਿੱਥੇ ਜਾਣਾ ਸੀਗੇ? ਤੂੰ ਘਰ ਦਾ ਕੰਮ ਕਰ, ਪਾਣੀ ਡਾਹ ਤੇ ਗੋਹਾ ਸੁੱਟ, ਫਿਰ ਸਬਜ਼ੀ ਸੁਬਜ਼ੀ ਚੀਰਨੀ, ਸਾਡੇ ਆਉਂਦਿਆਂ ਨੂੰ ਬਹਿ ਰਵੀਂ।
ਮੰਮੀ, ਮੈਂ ਵੀ ਜਾਣਾ, ਮੈਂ ਬਸ ਆ ਇੱਕੋ ਹੀ ਆ ਫੋਸੀ ਜੀ ਮੈਂ ਚੁੱਕ ਕੇ।
ਤੇ ਤੂੰ ਕੀ ਕਰਨ ਜਾਣਾ? ਤੈਨੂੰ ਕੰਮ ਹੈਗਾ ਕੋਈ? ਉਹਨੇ ਤੇ ਪੈਨ ਕਰਨਾ ਕੋਈ ਬੈਂਕ 'ਚ ਕੰਮ ਹੈ ਉਹਨੇ ਤੇ ਮੈਂ ਪੈਨਸ਼ਨ ਲਿਆਉਣੀ। ਤੇ ਤੂੰ ਆਉਂਦੇ ਨੂੰ ਕੰਮ ਕੁਮ ਸਾਰਾ ਕਰਕੇ ਨਾ ਤੇ ਫੇਰ ਬਹਿਣਾ, ਫੇਰ ਉਤਰਾ ਨਹੀਂ ਬਹਿਣਾ।
ਜਾ ਫਿਰ ਲੈ, ਹੁਣ ਮੈਨੂੰ ਬੈਂਕ 'ਚ ਵੀ ਨਹੀਂ ਲੈ ਕੇ ਜਾਂਦੀ ਮਾਈ। ਪੀੜਾ ਹੁਣ ਫਿਰ ਤੂੰ ਵੀ ਮੇਰੇ ਵਰਗੀ ਆ।
ਸੰਧੀ, ਆਪ ਚਲੀਏ ਪੁੱਤ।
ਚਲੋ ਚਲੋ ਮੰਮੀ, ਤੁਸੀਂ ਲੈ ਲਈ ਕਾਪੀ ਆਪਣੀ?
ਹਾਂਜੀ, ਲੈ ਲਈ ਕਾਪੀ ਮੈਂ।
ਅੱਛਾ, ਕੀ ਕਰਨ ਡਈ ਮਨਪ੍ਰੀਤ?
ਆ ਆ ਗਈ ਮੇਰੇ ਮਗਰ ਹੀ।
ਮੰਮੀ ਮੰਮੀ ਮੈਨੂੰ ਵੀ ਲੈ ਜਾ, ਮੈਂ ਬੱਗੜ ਖਾਣਾ ਵਾ।
ਧੀਏ, ਤੂੰ ਖਾਣਾ ਤੇ ਤੈਨੂੰ ਇੱਥੇ ਹੀ ਲਿਆ ਦਾਂਗੇ, ਤੂੰ ਕੀ ਨਿਆਣਿਆਂ ਵਾਂਗੂ ਮਗਰ ਤੁਰ ਪਈ ਨਹੀਂ ਜਣੇ ਖਣੇ ਦੇ।
ਦੀਦੀ ਵੇਲਾ ਮੇਰਾ ਬੱਗੜ ਖਾਣ ਨੂੰ ਬੜਾ ਜੀ ਕਰਨ ਡਿਆ ਈ। ਉਹ ਜਿਹੜਾ ਲੰਮੇ ਲੰਮੇ ਨੂਡਲਸ ਪਾਏ ਹੁੰਦੇ ਜਿੱਚ
ਆਖਿਆ ਲਿਆ ਦਾਂਗੇ ਇੱਥੇ ਤੈਨੂੰ।
ਹਾਏ ਹਾਏ, ਬਰਗਰ।
ਆ ਆਹੋ ਬੱਗੜ।
ਕੋਈ ਨਹੀਂ, ਲਿਆ ਦਾਂਗੇ, ਇੱਥੇ ਲਿਆ ਦਾਂਗੇ।
ਲਿਆ ਦਾਂਗੇ। ਕੰਮ ਕਰਨਾ ਹੀ ਆਉਂਦਿਆਂ ਨੂੰ।
ਦੋ ਮਿੰਟ ਲੱਗਣੇ, ਮੈਂ ਨਹਾ ਕੇ ਲੀੜੇ ਪਾ ਲੈਣੀ ਆ।
ਤੂੰ ਤੇਰਾ ਕੰਮ ਨਹੀਂ ਕੋਈ ਤੇ ਤੈਨੂੰ ਐਵੇਂ ਲਿਆ ਦਈਏ।
ਨਹੀਂ, ਤੁਸੀਂ ਸਾਡੇ ਆਉਂਦੇ ਰੋਟੀ ਬਣਾਓ। ਨਾਲੇ ਕਿੰਨੀ ਤੁਹਾਡੇ ਲਾਗੋਂ ਨਾ ਸਮੈਲ ਆਉਣ ਡਈ ਗੋਹੇ ਦੀ, ਵੇਖੋ।
ਆਹ।
ਮੈਂ ਨਹਾ ਲੈਣੀ ਆ ਨਾ।
ਧੀਏ, ਘਰ ਕੋਈ ਹੈ ਨਹੀਂ, ਘਰ ਰਹੋ।
ਚੱਲ ਜਾਓ ਫਿਰ।
ਆਹ, ਐਨੀ ਜਿੱਦ ਨਾ ਕਰਿਆ ਕਰ।
ਮੰਮੀ, ਤੁਸੀਂ ਬਹੁ।
ਲੈ ਮੈਨੂੰ ਲੈ ਕੇ ਨਹੀਂ ਜਾਂਦੇ ਜਦੋਂ ਵੀ ਹੋਇਆ। ਕਰਦੀ ਆ ਨਾ ਮੈਂ ਸਹਿਜ ਦੇ ਭਾਪੇ ਨਾਲ ਗੱਲ। ਨੰਬਰ ਇੱਥੇ ਕਿਤੇ ਲਿਖ ਕੇ ਰੱਖਿਆ ਸੀ, ਮੈਨੂੰ ਇੱਕ ਤਾਂ ਨੰਬਰ ਵੀ ਨਹੀਂ ਚੇਤੇ ਰਹਿੰਦਾ। ਉਦੋਂ ਦੋ ਜਮਾਤਾਂ ਪੜ੍ਹ ਲੈਂਦੀ ਤੇ ਅੱਜ ਮੈਨੂੰ ਨਾਲ ਤੇ ਲੈ ਜਾਂਦੀਆਂ। ਇਹੋ ਹੀ ਆ ਖਰੇ। ਨੌ ਅੱਠ ਇਹ ਆ ਕੀ ਲੱਗ ਗਿਆ ਈ ਉਹ।
ਏ ਹੈਲੋ, ਸਤਿ ਸ਼੍ਰੀ ਅਕਾਲ। ਕੀ ਕਰਨ ਡਿਆ? ਮੇਰੀ ਗੱਲ ਸੁਣ ਸਹਿਜ ਪਾਪੇ, ਆ ਤੇਰੀ ਮੰਮੀ ਮੇਰੇ ਨਾਲ ਚੰਗਾ ਨਹੀਂ ਉਹ ਕਰਨ ਡਈ। ਮੇਰਾ ਬੱਗੜ ਖਾਣ ਨੂੰ ਜੀ ਕਰਨ ਡਿਆ ਸੀ, ਉਹ ਜਿਹੜਾ ਨਿਊਡਲ ਵਾਲਾ ਨਹੀਂ ਹੁੰਦਾ, ਉਹ ਲੰਬੇ ਲੰਬੇ ਨੂਡਲ ਜਿਹੇ ਪਾਏ ਹੁੰਦੇ ਉਹਦੇ ਵਿੱਚ, ਤੇ ਉਹ ਅੱਜ ਗਈਆਂ ਹੀ ਉਹ ਹਰਚੋਵਾਲ, ਤੇ ਮੈਂ ਆਖਿਆ ਮੈਨੂੰ ਲੈ ਜਾਓ। ਮੈਂ ਗੋਹਾ ਹੀ ਸੁੱਟਣ ਡਈ, ਫਿਰ ਕੀ ਸੀ, ਨਹਾ ਕੇ ਮੈਂ ਲੀੜੇ ਪਾ ਲੈਣੇ ਸੀ। ਉਹ ਤੇਰੀ ਵੀ ਸੁਣ ਲੈਨੀ ਆ, ਮੇਰੀ ਸੁਣ ਲਾ ਪਹਿਲਾਂ। ਤੂੰ ਵੇਖ ਕਿੰਨਾ ਕਹਿੰਦਾ ਰਿਹਾ ਮੇਰੇ ਨਾਲ ਵਿਆਹ ਕਰਾ ਲਾ, ਮੇਰੇ ਨਾਲ ਵਿਆਹ ਕਰਾ ਲਾ, ਤੈਨੂੰ ਮੈਂ ਲਾਡਾਂ ਨਾਲ ਰੱਖੂੰਗਾ। ਉਹ ਜੇ ਹੁਣ ਮੈਨੂੰ ਗੋਹਾ ਸਟਾ ਦਿੰਦੇ ਜੇ, ਤੇ ਜੇ ਮੇਰਾ ਕੋਈ ਚੀਜ਼ ਖਾਣ ਨੂੰ ਜੀ ਕਰੇ, ਤੁਸੀਂ ਹਰਚੋਵਾਲ ਨੀ ਕਿਤੇ ਲੈ ਕੇ ਜਾਂਦੇ। ਮੈਂ ਕੀ ਕਰਾਂ ਹੁਣ, ਮੇਰਾ ਬੱਗੜ ਖਾਣ ਨੂੰ ਜੀ ਕਰਨ ਡਿਆ ਸੀ। ਆਹੋ ਉਹੀ ਹੁੰਦਾ, ਤੂੰ ਵੀ ਏਦਾਂ ਮੈਨੂੰ ਸਮਝਾਈ ਜਾ ਹੁਣ। ਤੇ ਕੀ ਹੋਇਆ ਜੇ ਨਹੀਂ ਪੜਾਇਆ ਮੇਰੇ ਮਾਂ ਪਿਓ ਨੇ? ਤੇ ਘਰ ਦਾ ਸਾਰਾ ਕੰਮ ਤੇ ਮੈਂ ਜਾਣਦੀ ਆ ਨਾ, ਜੇ ਇੰਨਾ ਕੀ ਜਾਣਦੇ ਹੋਈਏ ਨਾ ਤੇ ਬਥੇਰੀ ਗੱਲ ਏ ਵੀ। ਮੈਨੂੰ ਨੀ ਪਤਾ, ਸ਼ਾਮਾਂ ਨੂੰ ਤੂੰ ਆ ਟੈਲੀਫੋਨ ਜਾਂ ਕਰ ਲਈ ਆ ਮੰਮੀ ਨੂੰ ਤੇ ਉਹਨੂੰ ਸਮਝਾ ਦੇ, ਮੈਨੂੰ ਵੀ ਲੈ ਜਾ ਕਰੇ ਕਿਤੇ। ਚੱਲ ਠੀਕ, ਤੈਨੂੰ ਕੰਮ ਹੀ ਪਏ ਰਹਿੰਦੇ ਆ। ਇੱਕ ਤੇ ਇਹ ਪਹਿਲਾਂ ਹੀ ਲੜਨ ਬਹਿ ਜਾਂਦਾ, ਮੇਰੀ ਕਿਤੇ ਸੁਣਦਾ ਇਹ ਵੀ ਹੁਣ। ਪਹਿਲਾਂ ਕਿਤੇ ਚੋਚਲੇ ਨਹੀਂ ਮੁੱਕਦੇ ਇਹਦੇ ਮੇਰੇ। ਯਾਰ ਮੇਰੇ ਪਾਪੇ ਬੀਬੀ ਮਿਲਣ ਨੂੰ ਨਾ ਬੜਾ ਜੀ ਕਰਨ ਡਿਆ ਵਾ, ਤੇ ਹਾਂ ਤੇ ਮੇਰਾ ਪਿੰਡ ਆ, ਬੰਨੇ ਪੈ ਕੇ ਤੁਰ ਕੇ ਚੱਲ ਜਾਂਦੀ ਹਾਂ। ਤੇ ਜੋਇਆ ਵਾ ਫਿਰ ਕੀ ਆ, ਤੇ ਸਹਿ ਸਕੂਲੇ ਆ, ਇਹ ਦੋਵੇਂ ਹੁਣ ਹਰਚੋਵਾਲ ਗਈਆਂ, ਉਦੋਂ ਨੂੰ ਮੈਂ ਵਾਪਸ ਪਰਤ ਆਉਣਾ ਵਾ। ਏਦਾਂ ਕਰਦੀ ਮੈਂ ਲੱਭਦੀ ਆਪਣਾ ਝੋਲਾ ਜਿਹਾ ਤੇ ਮੈਂ ਜਾਂਦੀ ਆਂ। ਮੈਂ ਵੀ ਬੀਬੀ ਭਾਪੇ ਨੂੰ ਮਿਲ ਹੀ ਆਉਂਦੀ ਆ। ਕੁਛ ਭੁੱਲਣ ਡਈ ਆ ਬੂਹਾ ਮੇ ਛੱਡ ਖੜਾ, ਇੱਥੇ ਕਿਹੜਾ ਚੋਰ ਆ ਚਲੇ, ਦੋ ਭਾਂਡੇ ਹੀ ਲੈ ਜਾਣਗੇ ਆਪੇ। ਤੁਰ ਪਾ ਕਿਤੇ ਮੇਰੇ ਤੋਂ ਪਹਿਲਾਂ ਹੀ ਨਾ ਆ ਜਾਣ। ਸਹਿਜ ਵੀ ਸਕੂਲ ਆਉਣ ਵਾਲਾ ਨਾ। ਹਾਏ ਭੁੱਖ ਵੀ ਬੜੀ ਲੱਗੀ ਆ, ਗੋਂਗਲੂ ਨਾ ਵੇਖਾਂ ਕੋਈ ਇੱਥੇ। ਫਿੱਟੇ ਹਾਲ ਇਹਨਾਂ ਦਾ, ਤੇ ਗੋਂਗਲੂ ਨੀ ਲਾ ਸਕੇ ਮਾਸਾ, ਸਰੋਂ ਹੀ ਛੁੱਟ ਛੜੀ ਇੰਨੇ ਵਾਹ ਕਿਤੇ ਸਰੋਂ ਸੁੱਟ ਛੜੀ। ਪਾਣੀ ਲਾ ਹੜਿਆ ਕਣਕਾਂ ਨੂੰ, ਸਾਰੇ ਲੀੜੇ ਭਿੱਜ ਗਏ ਆ। ਉਤੋਂ ਅੱਗੇ ਨੀ ਮੈਂ ਬਦਲ ਕੇ ਆਈ, ਗੋਹੇ ਵਾਲੇ ਚੱਲਣ ਦੇ ਸੂਟ। ਬੇਬੇ ਨੂੰ ਕਿਹੜਾ ਪਤਾ ਲੱਗਣਾ ਮੇਰੇ ਵਰਗੀ ਹੈਗੀ ਆ।
ਲੈ ਬੀਬੀ ਭਾਂਡੇ ਮਾਂਜਣ ਦੀ, ਭਾਪੇ ਵੱਲ ਬਾਅਦ ਚ ਜਾਨੀ। ਠੱਪਾ।
ਹਾਂ, ਨਹੀਂ ਹੋਣੀ, ਕਿੱਥੋਂ ਆ ਗਈ, ਕਿੱਧਰੋਂ?
ਘਰੋਂ ਆਈ, ਹੋਰ ਕਿੱਥੋਂ ਆਉਣਾ ਸੀ?
ਹਾਏ, ਨਾ ਕੋਈ ਫੋਨ ਕੀਤਾ, ਨਾ ਤੂੰ ਫੋਨ ਕੀਤਾ, ਨਾ ਕੋਈ ਦੱਸਿਆ ਨਹੀਂ ਹੈ।
ਸਤਿ ਸ੍ਰੀ ਅਕਾਲ ਤੇ ਬੁਲਾ ਲੈਂਦੇ। ਸਤਿ ਸ੍ਰੀ ਅਕਾਲ। ਸਹਿ ਸਕੂਲੇ ਗਿਆ ਵਾ।
ਹਾਂ,
ਉਹ ਹਰਚੋਵਾਲ ਗਈਆਂ ਦੋਵੇਂ ਨੂੰਹ ਸੱਸ।
ਅੱਜ ਦੱਸਿਆ ਵੀ ਹੈ ਕਿ ਨਹੀਂ?
ਉਹ ਉੱਥੇ ਆ ਜਾ, ਪਾਣੀ ਪੂਣੀ ਪੁੱਛ ਲਾ, ਬੰਨੇ ਡਿੱਗਦੀ ਆਈ ਮੈਂ। ਆ ਜਾ ਹੁਣ ਮੈਂ ਪਾਪੇ ਨੂੰ ਸਤਿ ਸ੍ਰੀ ਅਕਾਲ ਬੁਲਾ ਲਾਂ। ਪਾਪਾ, ਸਤਿ ਸ੍ਰੀ ਅਕਾਲ।
ਠੀਕ ਆ ਰਾਜੀ ਪੁੱਤ?
ਹਾਂ, ਠੀਕ ਆ ਤੂੰ?
ਠੀਕ ਠਾਕ। ਹੁਣੇ ਆਈਆਂ ਜੀ?
ਹੁਣੇ ਹੀ ਆਈ ਆ ਮੈਂ, ਸਾਹ ਚੜਿਆ ਈ ਓ।
ਤੇ ਕੋਈ ਫੋਨ ਵੀ ਨਹੀਂ ਕੀਤਾ, ਕੋਈ ਗੱਲ ਨਹੀਂ ਬਾਤ ਨਹੀਂ।
ਆ ਲੈ ਪਾਣੀ ਪੀ।
ਹਾਏ, ਲਿਆ ਗਾ।
ਕੁੱਟ ਕੱਟ ਕੇ ਤੇ ਨੀ ਕਿਤੇ ਘੱਲਿਆ?
ਨਹੀਂ ਨਹੀਂ, ਮੈਨੂੰ ਕੁੱਟਣ ਡੇ ਆ। ਬਹਿ ਜਾ ਪਾਪਾ।
ਹਾਂ,
ਕਿਤੇ ਨਹੀਂ, ਮੇਰਾ ਨਾ ਉਦਾਂ ਹੀ ਤੁਹਾਨੂੰ ਮਿਲਣ ਨੂੰ ਜੀ ਕਰਨ ਡਿਆ ਸੀ ਪਾਪਾ।
ਤੇ ਸਹਿਜ ਵੀ
ਨੰਬਰ ਮੈਨੂੰ ਚੇਤੇ ਨਹੀਂ ਓ।
ਚੱਲ ਇਹ ਚੰਗਾ ਕੀਤਾ ਤੂੰ, ਪਰ ਦੱਸਦੀ ਤੇ ਸਹੀ ਮਾੜਾ ਮੋਟਾ।
ਪਾਪਾ, ਨੰਬਰ ਨਹੀਂ ਉਹ ਚੇਤੇ ਆਉਣ ਡਿਆ, ਕਿਤੇ ਲਿਖ ਕੇ ਕ- ਕਾਗਜ਼ ਤੇ ਤੇ ਰੱਖਤਾ ਈ ਓ।
ਆਈ ਪੁੱਛ ਗਿਆ ਉਹਨਾਂ ਨੂੰ?
ਆਹੋ, ਪੁੱਛ ਕੇ ਹੀ ਆਈ ਆ। ਭੁੱਖ ਲੱਗੀ ਮੰਮੀ, ਹੈਗਾ ਕੋ ਰੋਟੀ ਰੋਟੀ ਵੇਖ।
ਰੋਟੀ ਖਾਣੀ? ਚੱਲ ਵੇਖਨੀ,
ਚੱਲ ਰੋਟੀਆਂ ਲਾ ਜਾਣੀਆਂ ਦੋ।
ਹੋਰ ਆ ਪਾਣੀ ਪਤਾ ਨੀ ਕਿੰਨੇ ਲਾਹੜੇ ਕਣਕ ਨੂੰ, ਸਾਰੇ ਲੀੜੇ ਗਿੱਲੇ ਹੋ ਗਏ ਵੇਸੇ।
ਰੋਟੀਆਂ ਲੱਗ ਜਾਂਦੀਆਂ। ਤੇ ਨਹੀਂ ਤੂੰ ਇਸ ਤਰ੍ਹਾਂ ਇਸ ਤਰ੍ਹਾਂ ਆ ਗਈ ਘਰੋਂ, ਨਾ ਕੋਈ ਲੀੜਾ ਚੱਜ ਦਾ ਪਾਇਆ, ਨਾ ਕੁਛ ਨੀ, ਗੋਹਾ ਸੁੱਟਦੀ ਆ ਗਈ, ਮੁਸ਼ਕ ਤੇ ਤੇਰੇ ਲਾਗੋਂ ਆਉਣ ਡਈ ਆ। ਕੀ ਗੱਲ, ਨਹਾਤੀ ਨੂਤੀ ਨੀ ਗਈ ਤੂੰ?
ਨਹੀਂ, ਮੈਂ ਨੀ ਨਹਾਤੀ, ਉਹ ਹਰਚੋਵਾਲ ਗਈਆਂ ਸੀ ਪਾਪਾ, ਤੇ ਮੈਂ ਕਿਹਾ ਚੱਲ ਮਗਰੋਂ ਮਗਰੋਂ ਮਿਲ ਆਉਂਦੀ ਆ।
ਤੇ ਛੇਤੀ ਛੇਤੀ ਭੱਜ ਆਈ ਆ।
ਮੁੜ ਕੇ ਤੈਨੂੰ ਪਤਾ ਉਹ ਮੈਨੂੰ ਕੰਮ ਚ ਲਾ ਹਟਦੀ ਆ, ਇਹ ਵੀ ਨੀ ਦੱਸਦੀ ਮੈਨੂੰ ਕੁਛ।
ਉਹ ਦੱਸ ਕੇ ਆਈਦਾ ਨਾ, ਉਹ ਬ- ਆ ਗਈਆਂ ਤੇ ਉਹ ਫਿਕਰ ਕਰਨਗੀਆਂ ਵੀ ਕਿੱਧਰ ਗਈ ਹੈ ਤੇ ਫੇਰ।
ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਚੱਲ ਜਾਣਾ, ਤੂੰ ਮੈਨੂੰ ਚਾਹ ਬਣਾ ਦੇ ਘੁੱਟ ਤੇ ਮੈਂ ਚੱਲ ਜਾਣਾ। ਮੈਂ ਬਸ ਮਿਲਣ ਹੀ ਆਈ ਸੀ ਮਾੜਾ ਜਿਹਾ।
ਚੱਲ ਚਾਹ ਬਣਾ ਕੇ ਪਿਆਲਦੀ।
ਆਹੋ,
ਚਾਹ ਬਣਾ ਦੇ, ਨਾਲ ਰੋਟੀਆਂ ਲਾ ਦੇ ਤੂੰ।
ਲਾ ਦੇ ਛੇਤੀ, ਮੈਨੂੰ ਭੁੱਖ ਬੜੀ ਲੱਗੀ। ਸ਼ਲਗਮ ਨੀ ਕੋਈ ਲੱਭਾ ਉੱਥੋਂ ਗੋਂਗਲੂ, ਮੈਂ ਕਿਹਾ ਕੋਈ ਵੇਹਨੀ ਆ, ਤੇ ਉਹ ਨਿਰੀ ਸਰੋਂ ਹੀ ਲੱਭੀ ਜਿੱਥੇ ਵੇਖੀ ਬੰਨੇ ਤੇ। ਹੋਰ ਪਾਪਾ, ਤੂੰ ਠੀਕ ਆ?
ਉਹ ਆਪਣੇ ਹੈਗੇ ਨੇ ਸਲਗਮ, ਆਪਣੇ ਹੈਗੇ ਬਥੇਰੇ।
ਚੱਲ ਫਿਰ ਪੁੱਟ ਲਿਆਈ ਜਦੋਂ ਮੈਂ ਜਾਊਂਗੀ ਨਾ, ਜਾ ਕੇ ਬਣਾਉਣੀ ਆ।
ਲੈ ਆਊਂ, ਲਿਆ ਦਾਂਗੇ, ਲਿਆ ਦਾਂਗੇ।
ਹੋਰ ਤੂੰ ਠੀਕ ਆ?
ਹਾਂ, ਠੀਕ ਠਾਕ।
ਡੰਗਰ ਮਾਲ ਠੀਕ ਹੁਣ?
ਹਾਂ, ਸਭ ਠੀਕ ਠਾਕ ਰਾਜੀ।
ਅੱਛਾ, ਉਹ ਜਿਹੜੀ ਆਪਣੀ ਮੱਝ ਸੂਣ ਵਾਲੀ?
ਹਾਂ, ਸੂਣ ਵਾਲੀ ਆ, ਉਹ ਮ- ਮਹੀਨੇ ਕੁ ਤੱਕ ਸੂ ਜਾਣੀ।
ਮੈਂ ਤੇ ਆਪ ਡੰਗਰਾਂ ਦੇ ਡੰਗਰ ਹੋਈ ਫਿਰਦੀ ਆ, ਤੇ ਕੀ ਕਰਾਂ ਪਾਪਾ, ਮੈਨੂੰ ਸਾਰੀ ਦਿਹਾੜੀ ਕਦੀ ਗੋਹਾ ਸੁੱਟ ਲਾ, ਕਦੀ ਪਾਣੀ ਢਾਲਾ, ਕਦੀ ਆਹੋ ਹੀ ਨੀ ਕੰਮ ਮੁੱਕਦੇ ਮੇਰੇ।
ਚੱਲ ਪੁੱਤ, ਕੰਮ ਤੇ ਕਰਨਾ ਹੀ ਪੈਣਾ ਹੁਣ ਪੁੱਤ ਜਦੋਂ।
ਨਾ ਆ ਜਿਹੜੀ ਹੁਣ ਆਈ ਆ ਨਾ ਨਿੱਕੀ, ਉਹ ਨੀ ਉਹ ਕਰਦੀ ਮਾਸਾ ਵੀ, ਨਾਲੇ ਆ ਸਕੂਟਰ ਜਿਹਾ ਚਲਾ ਲੈਂਦੀ ਝੱਟ ਹੀ ਉੱਡ ਕੇ ਤੇ ਚੱਲ ਹਰਚੋਵਾਲ, ਚੱਲ ਹਰਚੋਵਾਲ, ਮੈਨੂੰ ਤਾਂ ਲੈ ਕੇ ਵੀ ਨੀ ਜਾਂਦੀ।
ਚੱਲ ਕਿਤੇ ਕੰਮ ਨੂੰ ਹੀ ਜਾਂਦੀਆਂ ਨੇ ਉਹ।
ਪਾਪਾ ਮੈਂ ਮੈਨੂੰ ਵੀ ਚਾਹੀਦਾ, ਮੈਂ ਵੱਡੀ ਘਰ ਚੋਂ, ਮੈਨੂੰ ਕਿਤੇ ਲੈ ਜਾਣ ਕਿਤੇ ਕਦੇ ਬਿਠਾ ਕੇ।
ਤੂੰ ਵੀ ਤੂੰ ਵੀ ਸਿੱਖ ਲੈ ਹਾਂ ਤੇ ਤੈਨੂੰ ਵੀ ਲੈ ਦਾਂਗੇ ਸਕੂਟਰੀ ਜੇ ਤੂੰ ਵੀ ਚੱਲ ਜਾ ਕਰ।
ਜਾ ਪਾਪਾ, ਲੱਤਾਂ ਤੜਾਉਣੀਆਂ ਹੀ ਮੇਰੀਆਂ।
ਆਹੋ ਤੇ ਫਿਰ
ਹੁਣ ਮੇਰੀ ਉਮਰ ਆ ਸਿੱਖਣ ਦੀ, ਹੁਣ ਸਹਿਜ ਸਿੱਖੇਗਾ ਹੁਣ।
ਫਿਰ ਜਾਚ ਨਹੀਂ ਸਿੱਖਣ ਚਲਾਉਣ ਦੀ ਤੇ ਫਿਰ ਕਿੱਦਾਂ।
ਆ ਲੈ ਚਾਹ ਪੀ ਤੇ ਉਹ ਖਾ ਤੇ ਫਿਰ ਰੋਟੀ ਪਕਾਉਣੀ ਆ, ਭੁੱਖੀ ਆਈ ਨਹੀਂ ਘਰੋਂ।
ਮੰਮੀ ਮਿੱਠਾ ਲੈ ਆਈ ਆ।
ਖਾ ਲਾ ਥੋੜਾ, ਤੇ ਢਿੱਡ ਚ ਆਸਰਾ ਹੋਏਗਾ। ਪਤਾ ਨਹੀਂ ਘਰੋਂ ਖਾ ਕੇ ਹੀ ਆਈ ਆ ਕਿ ਨਹੀਂ ਖਾ ਕੇ ਆਈ।
ਖਾਣਾ ਸਵਾਏ ਗੋਹਾ ਸੁੱਟਦੇ ਸੁੱਟਦੇ ਮੈਂ ਨੂੰ ਆ ਗਈ।
ਖਾਣ ਦਾ ਮੌਕਾ ਹੀ ਨਹੀਂ ਮਿਲਿਆ।
ਕਿੱਥੇ, ਮੈਂ ਤੇ ਭੱਜਣ ਦੀ ਕੀਤੀ, ਮੈਂ ਕਿਹਾ ਉਹਨਾਂ ਤੋਂ ਪਹਿਲਾਂ ਪਹਿਲਾਂ ਆ ਜਾ। ਬੰਨੇ ਪੈ ਕੇ ਆਈ ਆ ਮੈਂ, ਨਾ ਕੋਈ ਰਾਹ ਚ ਮਿਲਿਆ ਵੀ ਚੜ ਕੇ ਚੱਲ ਜਾ ਮਾੜੀ ਮੋਟੀ।
ਜੇ ਉਹ ਪਹਿਲਾਂ ਆ ਜਾਂਦੀ ਤੇ ਫਿਰ, ਜੇ ਉਹ ਪਹਿਲਾਂ ਆ ਜਾਂਦੀ ਫਿਰ ਕੀ ਕਰੂਗੀ?
ਚੱਲ ਕੋਈ ਨੀ, ਹੁਣ ਮੈਂ ਚਾਹ ਪੀ ਕੇ ਚੱਲ ਜਾਂਦੀ।
ਚੱਲ ਲਾ ਲਓ ਰੋਟੀਆਂ ਦੋ ਲਾ ਲਓ ਫਿਰ।
ਤੇ ਲੜਾਈ ਨਾ ਪਊ, ਲੜਾਈ ਨਾ ਪਏਗੀ ਇਹ ਘਰ।
ਭਰ ਗਿਆ ਈ ਢਿੱਡ। ਪਾਪਾ ਤੂੰ ਬਹਿ, ਬੀਬੀ ਨੂੰ ਮੈਂ ਭਾਂਡੇ ਫੜਾਵਾਂ, ਮਾਂਜ ਲੈਂਦੀ ਉਹ ਮਾਂਜਣ ਡਈ ਆ, ਫਿਰ ਆਉਣੀ ਤੇਰੇ ਲਾਗੇ।
ਕਿਸਮਤ ਦੀਆਂ ਗੱਲਾਂ ਨੇ ਕਿ ਪਹਿਲਾਂ ਮਾਂ ਅਨਪੜ੍ਹ ਸੀ, ਹੁਣ ਗਾਂਹ ਧੀ ਵੀ ਜਮਾਤ ਕੋਈ ਨਹੀਂ ਪੜ੍ਹੀ, ਉੱਥੋਂ ਛੱਡ ਕੇ ਤੇ ਭੱਜ ਆਈਏ ਤਾਂ ਕੀ ਇਹਨਾਂ ਦਾ ਬੰਦਾ ਕਰੇ ਦੱਸ। ਉਹ ਆਏਗੀ ਸੱਸ ਇਹਦੀ ਤੇ ਕੀ ਆਖੇਗੀ?
ਬੀਬੀ ਹੁਣ ਮੈਂ ਜਾਨੀ ਆ, ਇੱਕ ਤੇ ਅੱਧਾ ਵੱਜ ਗਿਆ ਈ, ਮੈਂ ਹੁਣੇ ਟਾਈਮ ਪੀਸ ਵੇਖ ਕੇ ਆਈ।
ਨਹੀਂ ਸ਼ਦੈਣੇ, ਡੇਢ ਵੱਜਦਾ ਵਾ। ਤੂੰ ਕ- ਮੈਂ ਪਰ ਅਨਪੜ੍ਹ ਵਾਂ ਤੇ ਮੈਨੂੰ ਟਾਈਮ ਦਾ ਤਾਂ ਪਤਾ ਹੀ ਆ ਨਾ।
ਉਹ ਇੱਕ ਤੇ ਅੱਧਾ ਹੀ ਹੁੰਦਾ ਵਾ।
ਨੀ ਸ਼ਦੈਣ, ਅੱਧਾ ਨਹੀਂ ਹੁੰਦਾ, ਡੇਢ ਹੁੰਦਾ।
ਚੱਲ ਰਹਿਣ ਦੇ ਹੁਣ, ਮੈਨੂੰ ਗੱਲਾਂ 'ਚ ਨਾ ਲਾਈ ਜਾ, ਉਹ ਆਉਣ ਵਾਲੀਆਂ ਹੀ ਆ।
ਚੱਲ ਫਿਰ ਜਾ ਟਾਈਮ ਨਾਲ, ਨਿਆਣੇ ਨੂੰ ਰੋਟੀ ਰਾਟੀ ਖਵਾ ਲਈ।
ਮੰਮ- ਉਹ ਸੱਚ ਉਹ ਪਾਪਾ ਆਖਣ ਡਿਆ ਸੀ ਗੋਂਗਲੂ ਪੁੱਟ ਦੇਣਾ ਚਾਰ,
ਚੱਲ ਪੁੱਟ ਦਿੰਦਾ ਵਾ, ਕੋਈ ਨੀ। ਤੂੰ
ਉਹਨੂੰ ਕਹਿ ਫਿਰ ਮੈਂ ਲੈ ਜਾਂ ਜਾ ਕੇ, ਮੈਂ ਬਣਾ ਲੂੰਗੀ।
ਐਡੀ ਭੁੱਖੀ ਆਈ ਆ ਤੂੰ?
ਆਹ ਗੋਂਗਲੂ ਹੀ ਆ, ਫਿਰ ਕੀ ਹੁਣ ਸੀਜ਼ਨ ਚੱਲਣ ਡਿਆ, ਲੈ ਆ ਚਾਰ, ਉਹਨੂੰ ਕਹਿ ਪੁੱਟ ਕੇ ਲਿਆ ਦੇ ਮੈਨੂੰ,
ਗੋਂਗਲੂ ਆਏ ਆ। ਚੱਲ ਚੱਲ ਉੱਥੇ ਆ, ਉੱਥੇ ਬਹਿ, ਮੈਂ ਲਿਆਉਣੀ ਆ।
ਕਹਿ ਦੇ ਫਿਰ। ਉਹ ਫਿਰ ਮੰਮੀ ਰਹਿਣ ਦੇ, ਫੇਰ ਲੈ ਜਾਊਂਗੀ, ਮੈਂ ਲੇਟ ਹੋ ਗਈ। ਚੰਗਾ ਬਾਏ ਫਿਰ।
ਮੰਮਾ, ਬੀਬੀ, ਚਾਚੀ, ਮੈਂ ਆ ਗਿਆ। ਇਹ ਕੋਈ ਹੈ ਹੀ ਨਹੀਂ ਘਰੇ। ਤੇ ਮੰਮਾ, ਬੀਬੀ ਜੀ, ਚਾਚੀ, ਕੋਈ ਹੈ ਨਹੀਂ ਹੈ ਘਰੇ। ਘਰ ਕੋਈ ਵੀ ਨਹੀਂ, ਮੈਂ ਆਪੇ ਪਾਣੀ ਪੀ ਲੈਣਾ।
ਮੰਮੀ ਹੁਣ ਨਾ ਮਨਪ੍ਰੀਤ ਨੂੰ ਕਹੋ ਕਿ ਚਾਹ ਵਧੀਆ ਜਿਹੀ ਬਣਾਏ, ਪੀਏ ਘੁੱਟ, ਹਾਰ ਹੀ ਗਏ ਆ।
ਚੱਲ ਮੈਂ ਵੇਹਨੀ ਆ, ਅੰਦਰ ਵੇਹਨੀ ਆ ਮੈਂ। ਠੀਕ ਹੈ।
ਦਾਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਮੰਮਾ ਕਿੱਥੇ ਆ?
ਸਾਰੇ ਮੈਨੂੰ ਕਿਤੇ ਨਹੀਂ, ਸਾਰੇ ਕਿੱਥੇ ਗਏ?
ਘਰ ਨਹੀਂ ਲੱਭੀ?
ਗਏ ਮੰਮਾ ਵੀ ਘਰ ਹੈ ਨਹੀਂ।
ਕਿੱਥੇ ਗਈ ਆ?
ਪਤਾ ਨਹੀਂ।
ਅੱਛਾ, ਆਵਾਜ਼ ਮਾਰ ਹਾਂ ਕਿਤੇ ਲੱਭ ਜੇ। ਨੀ ਮਨਪ੍ਰੀਤ, ਮਨਪ੍ਰੀਤ ਹੈ ਰਸੋਈ ਚ ਵੀ ਹੈ ਨੀ। ਚਾਹ ਕੱਪ ਬਣਾਉਂਦੀ ਪਾਏ ਠਰ ਕੇ ਆਈਆਂ, ਕਿੰਨੀ ਕਿੰਨੀ ਹਵਾ ਵਗਣ ਡਈ ਬਾਹਰ। ਕਿੱਥੇ ਗਈ ਆ?
ਮੰਮਾ ਕਿੱਥੇ ਆ?
ਨੀ ਮਨਪ੍ਰੀਤ ਹੈ ਅੰਦਰਾਂ ਚ ਵੀ ਨੀ ਲੱਭਣ ਡਈ ਕਿਤੇ। ਚਲ ਗਈ ਹੋਣੀ ਕਿਤੇ ਬਾਹਰ ਕੇ। ਯਾਤਰਾ ਹੀ ਕਰਦੀ ਘਰੋਂ ਤੁਰਦੀ ਹੈ ਨਾ, ਬਸ ਇਹਦਾ ਦਾ ਲੱਗਦਾ ਵੀ ਮੈਂ ਫੇਰ ਆਵਾਂ। ਆਖੀ ਕਿਸੇ ਅੰਦਰ ਚ ਲੱਭ ਜਾਏਗੀ ਤਾਂ ਗੱਲ ਕਰੀ। ਮਨਪ੍ਰੀਤ।
ਮੰਮੀ, ਤੁਸੀਂ ਫਿਰ ਉੱਧਰ ਝਾਤੀ ਮਾਰ ਆਓ, ਹੁਣ ਪੱਠਿਆਂ ਦਾ ਟਾਈਮ ਹੋਇਆ, ਪੱਠੇ ਪੁੱਠੇ ਪਾਉਂਦੇ ਹੋਣੇ ਆ, ਹੋਰ ਕੰਮ ਕਿਹੜਾ ਉਹਨਾਂ ਨੂੰ।
ਇਧਰੋਂ ਹੀ ਜਾਵਾਂ ਕਿ ਉਧਰੋਂ ਦੀ ਜਾਵਾਂ?
ਵੇਖ ਲਓ ਜਿੱਧਰ ਨੂੰ ਮਰਜ਼ੀ ਚੱਲ ਜਾਓ।
ਇਧਰੋਂ ਹੀ ਜਾਨੀ ਆ, ਬੂਹਾ ਵੱਜਾ ਈ। ਇੱਥੇ ਵੇਖ ਕੇ ਆਉਂਦੀ ਆ।
ਹਾਂ ਕੁੜੇ, ਸਕੂਟਰ ਜਿਹਾ ਆ ਗਿਆ ਸੀ ਤੇ ਮੈਨੂੰ ਲੱਗਦਾ ਮੰਮੀ ਹੋਣੀ ਆ ਗਏ।
ਕਿੱਥੋਂ ਆਈ ਮਨਪ੍ਰੀਤ?
ਹੈਂ ਮੈਂ
ਘਰ ਬਾਹਰ ਕੇ ਗਏ ਹਾਂ ਤੇ ਘਰ ਰਹੀ ਹਾਂ, ਚੱਲੀਆਂ ਬੈਂਕ ਵਿੱਚ ਤੇ ਤੂੰ ਆਉਂਦੇ ਫੇਰ ਤੁਰ ਗਈ।
ਉਹ ਉਹ ਮੈਂ ਚਾਚੇ ਘਰ ਗਈ ਸੀ ਮੰਮੀ।
ਕਿਹੜਾ ਕੰਮ ਕੀਤਾ ਈ ਹੁੰਦਾ? ਕਰਨ ਕੀ ਗਈ ਹਾਂ? ਤੂੰ ਵੇਲਾ ਵੇਖ ਕਿਹੜਾ ਕੋਈ ਕੰਮ ਵੀ ਨਹੀਂ ਕਰਨਾ।
ਧਨੀਆ ਲੈਣ ਗਈ ਸੀ ਮਾਸਾ ਕੁ।
ਧਨੀਆ ਚਾਹ ਬਥੇਰਾ ਸੀ, ਤੂੰ ਕਿੱਥੋਂ ਲੈਣ ਤੁਰ ਗਈ ਧਨੀਆ? ਬਹਾਨੇ ਨਾ ਲਾਇਆ ਕਰ ਫਿਰ ਤੇ ਛਦੈਣ ਜਿਹੀਆਂ ਹੋਏ ਤੇ ਚਾਹ ਮੰਗਣ ਡਿਆ ਮੇਰਾ ਤੇ ਆਈ ਹੈ ਬਾਹਰ।